ਜਿਹੜੀ ਟਰਾਲੀ 'ਚ ਪੈ ਜਾਣ ਦਾਣੇ ਤਾਂ ਉਹੀ ਆਪਣੇ ਹੁੰਦੇ।
ਉਹ ਆਪਣੇ ਆ।
ਹਾਂ, ਜਿਹੜੇ ਨੀਲੀ ਛੱਤ ਥੱਲੇ ਪਏ ਆ, ਇਹਨਾਂ ਦਾ ਕੁਛ ਨਹੀਂ ਪਤਾ ਕੋਈ।
ਖੁੱਲੇ ਆ ਉਹ।
ਦੇਖੋ ਲਾਈਟਾਂ ਲੱਗੀਆਂ ਹੋਈਆਂ, ਸੋਹਣੀ ਲੱਗਦੀਆਂ। ਮੇਰੇ ਕਹਿਣ ਦੀ ਉਹ ਦੇਰ ਤੀ, ਹਲੇ ਮੈਂ ਕਹਿ ਲਿਆ ਦਵਾ ਬਥੇਰਾ, ਅੱਤੜ ਦੀ ਖਾਲ ਵੱਢੀ ਨਹੀਂ ਨਾ, ਦੋਏ ਟਾਇਰ ਗਿਰ ਗਏ ਕਿੱਥੇ। ਲਓ ਜੀ, ਥੋੜ੍ਹੀ ਜਿਹੀ ਪਹਿਲਾਂ ਆਪਾਂ DASHMESH ਬਾਰੇ ਚਰਚਾ ਕਰ ਲਈਏ। DASHMESH ਕੰਬਾਈਨ। ਸੋ ਬਾਈ ਜਿੱਦਣ ਦੀ ਲਈ ਹੈ ਤਕਰੀਬਨ ਉਹ ਆਪਣੀ ਦੂਜੀਆਂ ਸਟੈਂਡਰਡ ਨਾਲੋਂ ਪਾਈ ਜਾਂਦੀ ਹੈ, ਥੋੜਾ ਥੋੜਾ ਫਰਕ, ਦਿਨ ਦਿਨ 'ਚ ਫਰਕ ਪਾ ਜਾਂਦੀ ਆ। ਉਹਦਾ ਰੀਜ਼ਨ ਦੱਸਦੇ ਆਪਾਂ। ਚੱਲ। ਆਹ ਸਿਆਪਾ ਹੀ ਲੈ ਲਿਆ ਤਾਂ ਛੇੜ ਕੇ, ਕਹਿ ਕੇ ਵੀ ਟਰੈਕਟਰ ਚਾਲੂ ਹੋਣਾ। ਮੈਂ ਦੇਖਿਆ, ਮੈਂ ਜੇ ਮਾੜੀ ਜਿਹੀ ਚੀਜ਼ ਦੀ ਸਿਫਤ ਕਰ ਦਵਾਂ ਨਾ, ਹੁੰਦਾ ਹੀ ਹੁੰਦਾ ਹੈ, ਕਾਰਨ ਹੁੰਦਾ ਹੈ। ਜੇ ਮੈਂ ਮਸ਼ੀਨ ਨੂੰ ਵੀ ਕਹਿ ਦਵਾਂ ਕੁਛ, ਬਸ ਸਮਝ ਲਓ ਜਦੀ ਥੋੜੇ ਟਾਈਮ ਦੇ ਵਿੱਚ ਵਿੱਚ ਤੁਰੰਤ ਐਕਸ਼ਨ ਲੈ ਲੈਣਾ ਮਸ਼ੀਨਰੀ ਨੇ, ਹਨਾ। ਆ ਮੈਂ ਟਰੈਕਟਰ ਦੀ ਉਹੀ ਗੱਲ ਕਰਦਾ ਤਾਂ, ਮੈਂ ਲੈ ਚੀੜਾ ਬਹੁਤ ਆ, ਤਕੜਾ ਬਹੁਤ ਆ, ਸਾਲਾ ਖਾਲ 'ਚ ਜਾਂਦਾ ਜਾਂਦਾ ਹੀ ਬੈਠ ਗਿਆ। ਹੈ ਕੁਛ ਨਹੀਂ, ਟੱਕਰ ਮਾੜੀ ਜਿਹੀ ਹੋਤੀ, ਦਬ ਗਏ ਟਾਇਰ ਇੰਨੇ 'ਚ। ਹਾਂ।
ਕੱਛਾ ਵੀ ਦੇਖੇ DASHMESH ਵਾਲਾ ਹੀ ਆ।
ਲੱਗਦਾ।
ਲੀਲਾ।
ਲੀਲਾ।
ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਦੇਖੋ ਫਸਲਾਂ ਲਹਿਰਾਂ ਬਹਿਰਾਂ ਕਰਦੀਆਂ। ਪਿਆ ਸੋਨਾ ਜੱਟਾਂ ਦਾ। ਬਸ ਚੁਗ ਲੈਣਾ, ਇੱਕ ਦੋ ਦਿਨ ਹੋਰ ਆ ਬਸ। ਮੈਂ ਪਿਆ ਸੋਨਾ ਜੱਟਾਂ ਦਾ, ਬਸ ਕਰ ਲੈਣਾ ਕਾਬੂ, ਇੱਕ ਦਿਨ ਹੋਰ ਦੇ ਦੇਵੇ ਰੱਬ, ਹੈਨਾ। ਰੱਬ ਸਵੇਰ ਸਵੇਰੇ ਆ ਗਿਆ ਤਾਂ ਲੈ ਕੇ ਪਾਣੀ ਦੀਆਂ ਬੂੰਦਾਂ ਬਾਂਦੀ ਹੈ। ਕਿਤੇ ਕਿਤੇ ਤਾਂ ਪੈ ਗਿਆ, ਚੁੰਨੀ ਤੇ ਪਰਾਂ ਨੂੰ ਪੈ ਗਿਆ, ਜਾਂ ਸਵੇਰੇ ਕੈਮਰੇ ਵਾਲੇ ਆਏ ਆ ਉਹ। ਹਾਂ, ਉਹ ਵੀ ਬਣਾ ਰਿਹਾ। ਤੂੰ ਜਾ ਕੇ ਤਾਂ ਨਹੀਂ ਆਇਆ ਉੱਥੇ? ਹਾਂ, ਉੱਥੇ ਬਸ ਨਿਬੜ ਚੱਲਿਆ। ਮੈਂ ਵੀ ਮਸ਼ੀਨ ਨਹੀਂ ਖੜਨੀ ਚਾਹੀਦੀ, ਆਪਣਾ ਸ਼ੂਟ ਕਰਨਾ ਵੀ ਆਪਣਾ ਬੇਸ਼ੱਕ, ਹਨਾ, ਜਿਵੇਂ ਮਰਜ਼ੀ।
ਬਾਈ, ਜੋ ਮਰਜ਼ੀ ਕਰੋ।
ਹਾਂ, ਹਾਂ, ਹਾਂ।
ਸਾਡੀ ਮਸ਼ੀਨ ਤਾਂ
ਜਮਾ ਵੀ ਨਹੀਂ, ਜਮਾ ਵੀ ਨਹੀਂ, ਜਮਾ ਵੀ ਨਹੀਂ। ਉਹ ਮੈਂ ਦੇਖਿਆ ਕਟਰ ਬਾਹਰ ਲੱਗੀ ਲਗਾਈ ਵੀ ਲੰਘ ਜੂ ਕਾਲਜ ਚ ਨੂੰ, ਜੇ ਖੋਲ ਕੇ ਲੈਣਾ ਖੋਲ ਕੇ ਲੈ ਜਾਓ, ਵੈਸੇ ਲੱਗੀ ਲਗਾਈ ਵੀ ਲੰਘ ਜਾਂਦੀ ਹੈ ਕਾਲਜ ਚ ਨੂੰ। ਟਰਾਲਾ ਤਾਂ ਤੁਹਾਡਾ ਮਗਰ ਹੋਊਗਾ ਹੀ, ਜੇ ਬਾਈ ਚਾਂਸ ਕੋਈ ਦਿੱਕਤ ਆਈ, ਸਾਡੇ ਕੋਲ ਸੜਕ ਵੀ ਹੈਗੀ ਆ, ਅੰਦਰ ਵੀ ਹੈਗਾ ਜੁਗਾੜਮੈਂਟ ਸਾਰਾ, ਠੀਕ ਹੈ ਨਾ?
ਉਰੀ ਤੇ ਲਾ ਲਿਆ ਅਸੀਂ।
ਜਿਵੇਂ ਮਰਜ਼ੀ ਕਰ ਲਿਓ, ਰੋਡ ਤਾਂ ਚੜ੍ਹਨਾ ਇੱਥੋਂ ਤੁਸੀਂ ਸਿੱਧਾ ਜੀਟੀ ਰੋਡ, ਤੁਹਾਨੂੰ ਕਿਹੜਾ ਕੋਈ ਤੰਗੀ ਪਰੇਸ਼ਾਨੀ ਹੈ ਕੋਈ? ਜਿਵੇਂ ਵੀ ਠੀਕ ਲੱਗਿਆ ਉਹ ਦੇਖ ਲਿਓ। ਸੋਨੀ ਬਾਈ ਪਾ ਰਿਹਾ ਲਪੇਟੇ ਪੂਰੇ। ਲਓ ਜੀ, ਅੱਜ ਸੋਨੀ ਬਾਈ ਵਾਲੀ ਮਸ਼ੀਨ ਤੋਂ ਸ਼ੁਰੂਆਤ ਹੋਈ ਹੈ। ਐਂ ਤਾਂ ਕਹਿਣਾ ਨਹੀਂ ਵੀ ਵਧੀਆ ਚੱਲਦੀਆਂ, ਫਿਰ ਨਜ਼ਰਾਂ ਚ ਆ ਜਾਂਦੀਆਂ। ਠੀਕ ਹੈ, ਚਰਖਾ ਘੁੰਮਦਾ ਬਸ।
ਕੱਲ 10 ਕੋਈ ਪ੍ਰੋਬਲਮ।
ਸਾਲੀ ਬਿਨਾਂ ਮਤਲਬ ਦੀ। ਹੋਰ ਹਲੇ ਵੀ ਹੱਥ ਕਾਲੇ ਪੀਲੇ ਜਿਹੇ ਹੋਏ ਪਏ ਆ। 3-4 ਘੰਟੇ ਉਹੀ ਅਪਸੈਟ ਕਰਤਾ ਕੰਮ। ਬਾ ਮੈਂ ਜਾਵਾਂ ਹੁਣ ਮੈਂ ਉੱਥੇ।
ਨੀਂਦ ਖਰਾਬ ਹੋਈ ਆ, ਹੋਰ ਤਾਂ ਬਾਕੀ ਤਾਂ
ਨਹੀਂ, ਕੰਮ ਦੀ ਹੈ, ਫਿਰ ਵੀ ਕੰਮ ਉਹੀ ਸਮਝ ਲੈ, ਪਹਿਲਾਂ ਨਿਬੜ ਜਾਂਦਾ, ਲੈ ਛੱਡ ਫਿਰ ਮੋਟਰਸਾਈਕਲ 'ਚ।
ਮੈਂ ਕਿਹਾ ਨੀਂਦ ਖਰਾਬ ਹੋਈ ਆ। ਚੱਲ ਕੋਈ ਨੀ।
ਕੰਮ ਵੀ ਜਿਉਂ ਜਿਉਂ ਹਨੇਰਾ ਹੋਈ ਜਾਂਦਾ, ਹੋਰ ਫਿਰ ਉਹੀ ਲੇਟ ਵੀ ਤਾਂ ਹੋਈ ਜਾਂਦਾ ਹੈ, ਮਤਲਬ ਮਸ਼ੀਨਾਂ ਦੀ ਚਾਲ ਵੀ ਹੌਲੀ ਹੋਈ ਜਾਂਦੀ ਹੈ। ਪਰ ਰਾਤ ਹਵਾ ਚੱਲੀ ਗਈ, ਰਾਤ ਹਵਾ ਕਰਕੇ ਜਾਣੀ ਕੰਮ ਰੁੜੀ ਗਿਆ। ਹਾਂ, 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 ਉਹ ਤਾਂ ਅਪਸੈਟ ਜਿਹਾ ਨਹੀਂ ਹੋਇਆ ਕੰਮ। ਮੈਂ ਕਹਿੰਦਾ ਬਸ ਕੱਲ ਕੁੱਲ ਨੂੰ ਸਾਫ਼ ਸਾਰਾ ਏਰੀਆ ਹੈ ਨਾ।
ਹਾਂ, ਨੇੜੇ ਲਾ ਦੂੰਗਾ ਕੰਮ ਬਾਈ ਦਾ ਤਾਂ।
ਕੰਮ। ਹਾਂ, ਬਾਈ ਦੇ ਅੱਧੋ ਅੱਧ ਚ ਆ ਗਏ, ਦੋ ਥੋੜੇ ਰਹਿ ਗਏ, 60-70 ਕੁ ਕਿੱਲੇ ਰਹਿ ਗਏ।
ਕੱਲ ਨੂੰ ਪਿੱਛੇ ਤੱਕ
ਹਾਂ, ਕੱਲ ਕੁੱਲ ਤੱਕ ਖਿੱਚਿਆ ਜਾਣਾ ਇਹ ਵੀ। ਅੱਜ ਖਾਸੇ ਖਿੱਚ ਲੈਣੇ ਆ। ਅੱਜ ਦਾ ਤੁਹਾਡਾ ਨਿਬੇੜ ਕੇ ਤਾਂ ਕਿਤੇ ਜਾ ਕੇ 60-70 ਕਿੱਲੇ ਰਹਿ ਜਾਣਗੇ ਪਿੱਛੇ ਹਲੇ ਹੋਰ। ਵਿੱਚੋਂ ਅੱਜ ਦੂਏ ਵੀਰ ਦੇ ਵੀ ਵੱਢਣੇ ਆ, ਇੱਥੇ ਹੀ ਵੱਢਣੇ ਇੱਕ ਦੇ ਉਹ ਸਾਹਮਣੇ ਘਰ ਵਾਲੇ ਦੇ।
ਆਹ ਸਵਾ ਕਿੱਲਾ। ਉਹਨੂੰ ਕਹ ਉਹਨੂੰ ਕਹਿ ਦੇ ਬਿੰਦੂ ਨੂੰ, ਕਹਿ ਉਹਨੂੰ ਕਹਿ ਦੇ ਬਸ ਆਹੀ ਰਹਿ ਗਿਆ।
ਹਾਂ, ਸਵਾ ਪਤਾ ਨੀ। ਅੱਛਾ, ਨਾ ਉਹ ਆਉਂਦਾ ਅੰਕਲ ਨੂੰ ਇਹ ਕਹਿ ਦੀ, ਉਹ ਅੰਕਲ ਨੇ ਹੀ ਕਰਾ ਦੇਣਾ ਅੱਜ ਕੰਮ ਉਹਨੇ। ਆਹ ਜਿਹੜਾ ਟਰੈਕਟਰ ਪਰ ਬੈਠਾ ਨਹੀਂ ਅੰਕਲ, ਉਹਨੇ ਹੀ ਕਰਵਾ ਦੇਣਾ ਕੰਮ। ਹਾਂ, ਠੀਕ ਹੈ, ਓਕੇ, ਬਸ ਚੱਲ।
ਬਸ ਆਹੀ ਰਹਿ ਗਿਆ ਸਾਡੇ ਕੋਲ।
ਹੂੰ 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 ਆਹ ਦੋ ਐ, ਆ ਦੋ ਦਾ ਇੱਕ ਘੇਰਾ ਰੱਖ ਲੈਣਾ ਉਹਨੂੰ।
ਹੂੰ ਹੂੰ।
ਕਣਕਾਂ ਠੀਕ ਐ ਇੱਧਰ ਨੂੰ ਹਨਾ, ਨਾਲੇ ਉਹ ਵੀ ਸੁਥਰੀਆਂ ਕਣਕਾਂ, ਗੁੱਲੀ ਡੰਡਾ ਕੋਈ।
ਕਣਕਾਂ ਠੀਕ। ਨਾ ਆ ਉਰੀ ਆ ਕੇ ਬੜੀ ਤਕੜੀ ਤੇ ਉਧਰ ਥੱਲੇ ਹਲਕੀ।
ਅੱਛਾ, ਥੱਲੇ ਹਾਂ ਹਲਕੀ ਦੀ ਹੈ। ਚਲ ਆ ਵਧੀਆ ਰਸਤਾ ਇੱਧਰ ਨੂੰ ਖੁੱਲ ਗਿਆ, ਇੱਧਰ ਨੂੰ ਠੀਕ ਹੈ ਜਾਣ ਲੱਗੇ ਵੀ ਨਾਲੇ।
ਕਿਹਦਾ ਲੰਘ ਜਾਣਾ।
ਹਾਂ ਹਾਂ, ਇੱਧਰ ਨੂੰ ਤਾਂ ਪਿੰਡਾਂ 'ਚ ਇੱਧਰ ਨੂੰ ਤਾਂ ਬਹੁਤ ਡਿੱਕਾ ਬਹੁਤ ਹੈ। ਉਰੇ ਤਾਂ ਨਹੀਂ ਬੱਟਾ ਹੈ ਵਿੱਚ ਨੂੰ।
ਆ ਵਿੱਚ ਨੂੰ
ਉਹ ਆਪਣੇ ਮਾਂ ਗਿਆ ਫਿਰ ਤਾਂ। ਆਪਣੇ ਇੱਕ ਟਰਾਲੀ ਭਰੀ ਰਾਤ, ਅੱਜ ਲੱਗੂ ਆਪਣੇ, ਅੱਜ ਵੀ ਨਹੀਂ ਲੱਗਦੀ, ਕੱਲ ਨੂੰ ਲੱਗੂਗੀ ਹਨਾ। ਅੱਜ ਮੁਸ਼ਕਲ ਹੈ, ਕੱਲ ਨੂੰ ਦੇਖਦੇ ਹਾਂ।
ਸ਼ਾਇਦ ਆ ਪਹਿਲੀ ਵਿਹਲੀ ਹੋ ਜਵੇ।
ਕਿਹੜੀ ਇਹ ਕਿੱਥੇ ਸ਼ਾਮ ਤੱਕ ਵਿਹਲੀ ਹੋ ਜੂ? 35 ਤਾਂ ਉੱਥੇ ਵੀ ਖਾਸਾ ਹੈ, 25-30 ਕਿੱਲੇ ਆ ਉੱਥੇ, ਨਵੀਂ ਪਰ ਵੀ ਹੋ ਜਾਣੇ ਆ। ਨਾ ਨਵੀਂ ਪਰ ਕਹਿ ਹੋ ਗਿਆ ਉੱਧਰ ਕਾਲਜ 'ਚ 25 ਕੁ ਕਿੱਲਿਆਂ ਦਾ ਗੇਟ ਤਾਂ ਹੋ ਹੀ ਜਾਣੇ ਆ।
ਕਾਲਜ ਕੋਲ।
ਪੰਜ ਛੇ ਉਹ ਦੂਜੇ ਮੁੰਡੇ ਦੇ ਵੀ ਆ, 15-20 ਅੰਕਲ ਦੇ ਵੀ ਹੈਗੇ ਆ ਉੱਥੇ।
ਅੱਛਾ।
ਖਾਸਾ ਹੋ ਜਾਣਾ, ਦੁਪਹਿਰਾ ਤਾਂ ਹੋ ਚੱਲੇ ਸਮਝ, 11-12 ਵਜ ਚੱਲੇ।
ਚੱਲ
ਬਸ ਚਰਖਾ ਜਿਹਾ ਚੱਲੀ ਜਾਵੇ ਫਿਰ ਤਾਂ ਬਥੇਰਾ ਕੰਮ ਲਪੇਟ ਦਿੰਦਾ ਇਹ।
ਨਿਬੜੀ ਜਾਣਾ।
ਨਿਬੜੀ ਜਾਣਾ ਕੋਈ ਨਹੀਂ। ਹੁਣ ਤਾਂ ਮੌਸਮ ਠੀਕ ਆ, ਅੱਜ ਜੇ ਗੜਬੜ ਆ ਥੋੜੀ ਜਿਹੀ।
ਹੁਣ ਕੀ ਗੱਲ ਬਣੀ ਹੁਣ?
ਉਹ ਚੱਲਦੀ ਆ ਉੱਥੇ ਕਿ ਗਈ ਮਸ਼ੀਨ ਉੱਥੋਂ?
ਕਿਹੜੀ?
ਦੂਈ ਨਵੀਂ DASHMESH।
DASHMESH ਤਾਂ ਪੱਪੇ ਦੀ ਚੱਲਦੀ ਆ।
ਆਹੋ, ਅੱਛਾ ਨਿਬੜਿਆ ਨਹੀਂ ਹਲੇ। ਉੱਥੇ ਵੀ 20 ਕਿੱਲੇ ਹੈਗੇ ਤੇ ਉਹਨਾਂ ਦੇ।
ਉੱਥੇ ਕਿੱਥੇ ਨਿਬੜ ਜੂਗਾ ਫਿਰ ਉੱਥੇ।
ਹੂੰ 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 ਅਮਨੀ ਦੇ ਜਾਣੀ ਆ ਉਹ।
ਉਹਦੇ ਬਾਅਦ ਕਿਹਦੀ ਜਾਣੀ ਆ? ਉੱਥੇ ਭੈਣੀ।
ਹੂੰ।
ਰਸਤਾ ਤਾਂ ਇੱਧਰ ਨੂੰ ਵੀ ਹੈ ਤਾਂ।
ਨਾ ਨਾ, ਇੱਧਰ ਨੂੰ ਚੜਾਉਨੇ ਆ, ਉਹ ਉੱਥੇ ਨੂੰ ਵੱਢਿਆ ਵਾ ਰਸਤਾ। ਲਓ ਜੀ, ਇੱਕ ਅੱਜ ਟਰਾਲੀ ਫੇਰ ਭਰੀ ਆ। ਟਰਾਲੀ ਨਹੀਂ ਤੀ ਮਿਲਦੀ, ਫਿਰ ਆਪਣੀ ਖਾਲੀ ਕਰਵਾਈ। ਫੁੱਲ ਚੱਲ ਰਹੀ ਆ ਮੁੰਡੇ ਅੱਗੇ ਮੁੰਡੇ ਅੱਗੇ। ਟਰਾਲੀ ਦੀ ਨਾ 36 30 ਨਾਲ ਪੂਰੀ ਭਮੀਰੀ ਬਣੀ ਵੀ ਐ, ਦੋ ਦੋ ਤਿੰਨ ਤਿੰਨ ਗੇੜੇ ਲਾ ਰਿਹਾ ਟਰੈਕਟਰ ਇਹ। ਪਰ ਅੱਛਾ ਟਰੈਕਟਰ ਚੀੜਾ ਹੈ ਸਾਲਾ ਇਹ ਬਈ, ਛੱਡਦਾ ਨਹੀਂ ਟਰਾਲੀ ਨੂੰ। ਪੂਰੀ ਭਰ ਭਰ ਵੀ ਅਸੀਂ ਤਾਰ ਲਈ 140 ਕੁਇੰਟਲ 45 ਤੱਕ ਜੇ ਚਲੇ ਗਏ ਟਰਾਲੀ ਨੇ, ਪਰ ਹੈ ਫਰਕ ਹੈ ਇਹ ਟਰਾਲੀ ਨੂੰ, ਟਰੈਕਟਰ ਤਕੜਾ ਪੂਰਾ। ਦੇਖੋ ਲਾਈਟਾਂ ਲੱਗੀਆਂ ਹੋਈਆਂ, ਸੋਹਣੀ ਲੱਗਦੀਆਂ। ਤੇ ਹੁਣ ਆਪਾਂ ਗੱਲ ਕਰਦੇ ਆਂ ਅੱਜ DASHMESH ਦੇ, DASHMESH ਦਾ ਰਿਵਿਊ ਦਿੰਨੇ ਆਪਾਂ ਤੁਹਾਨੂੰ। ਬਾਕੀ ਗੋਗੀ ਨੇ ਵੀ ਕੁਝ ਕੁ ਵੀਡੀਓ ਦੇ ਕਲਿੱਪ ਲਏ ਆ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਆਂ।
ਅੱਧਾ ਕੁ ਟੈਂਕ ਹੋਰ ਪਵਾਤਾ, 2.5 ਕਿੱਲਿਆਂ ਦੀ ਉਹ ਦੂਜੀ ਟਰਾਲੀ 'ਚ ਪਵਾ ਦੇ। ਮੁੱਚਦਾ ਨਹੀਂ ਸਾਲਾ, ਮੁੱਚਦਾ ਨਹੀਂ। ਆਹੀ ਕੁਆਲਿਟੀ ਹੈ ਟਰੈਕਟਰ ਦੀ 3630 ਦੀ। ਹਲੇ ਕਿਤੇ ਸਲੈਂਸਰ ਦੂਆ ਹੋਵੇ ਫਿਰ ਜ਼ਿਆਦਾ ਨਜ਼ਾਰਾ ਆਉਂਦਾ। ਵੇਟ ਪਵਾਤਾ ਅੰਕਲ ਉਹਦੇ ਮੂਹਰੇ 2.25 ਕੁਇੰਟਲ। ਮੈਂ ਵਜਨ ਪਵਾਤਾ ਉਹਦੇ ਮੂਹਰੇ 2.25 ਕੁਇੰਟਲ। ਨਹੀਂ ਖੜਾ ਬਹੁਤ ਹੁੰਦਾ ਤਾ ਟਰਾਲੀ ਨੂੰ।
ਅੱਛਾ।
ਹਾਂ, ਹੁਣ ਨਹੀਂ, ਪੈਰ ਨਹੀਂ ਚੱਕਦਾ ਹੁਣ।
ਵੇਟ ਪਵਾ ਤੇ ਮੂਹਰੇ।
2.25 ਕੁਇੰਟਲ ਦਿਖਾਤਾ। ਬੈਂਫਰ ਨਾਲੋਂ ਨਿੱਗਰਾ ਨਾਲੇ ਵੇਟ, ਨਾਲੇ ਜਗ੍ਹਾ ਨਹੀਂ ਘੇਰਦੇ, ਲਿਫਟ ਪਿੱਛੇ ਜੋ ਮਰਜ਼ੀ ਪਾਈ ਜਾਈਏ, ਉੱਠਦਾ ਨਹੀਂ ਹੁਣ ਮੂਹਰੇ ਤੇ।
ਠੀਕ ਹੈ।
ਭਾਰਾ ਜਿਹਾ ਹੋ ਗਿਆ ਟਰੈਕਟਰ। ਨਹੀਂ ਟਰੈਕਟਰ ਕੰਮ ਦੇ ਆ।
ਚੱਲ ਥੋੜੇ ਜਿਹੀ ਚੱਕਿਆ ਜਾਂਦਾ ਇਹਦਾ, ਜ਼ਿਆਦਾ ਨਹੀਂ ਚੱਕ ਹੁੰਦਾ, ਜਿਵੇਂ ਤੁਹਾਡੀ 12 ਫੁੱਟੀਆ ਪਹਿਲਾਂ।
ਨਾ ਨਾ, ਉਵੇਂ ਨਹੀਂ, ਉਵੇਂ ਨਹੀਂ, ਉਵੇਂ ਨਹੀਂ। ਅੱਛਾ, ਹੁੱਕਾਂ ਵੀ, ਜਿਹੜੀ ਟਰਾਲੀ ਦੀ ਹੁੱਕ ਆ ਉਹ 4 ਇੰਚ ਮੋਟੀ ਹੈ।
ਅੱਛਾ।
ਇਹਦੀ ਅਸੀਂ 4.5 ਕਰਾਈ ਆ। ਉਹ ਐਨ ਮਤਲਬ ਫੁੱਟ ਤੋਂ ਉੱਪਰ ਟਾਇਰ ਚੱਕਣ ਵੀ ਨਹੀਂ ਦਿੰਦੀ ਉਹ, ਉਹ ਹੁੱਕੇ ਰੋਕ ਲੈਂਦੀ ਹੈ। ਜਿਹੜੀ ਹੁੱਕ ਵੀ ਬਣਾਈ ਹੈ ਇਹਦੀ 48.5 ਕਿਲੋ ਦੀ ਹੁੱਕ ਬਣੀ ਹੈ ਇਹਦੀ ਟਰੈਕਟਰ ਦੀ ਇਕੱਲੀ। ਪਿੱਛੇ ਨੂੰ ਹੱਟ ਵੀ ਬਣਾਈ ਹੈ, ਨਾਲੇ ਬਕਸਾ ਬੁਕਸਾ ਨਹੀਂ ਲੱਗਦਾ ਜਦ ਬਾਈ ਚਾਂਸ ਖੜਾ ਵੀ, ਵੈਸੇ ਖੜਾ ਹੋਣੇ ਨਹੀਂ ਦਿੰਦੀ ਟਰਾਲੀ।
ਢੇਰ ਹੀ ਹੁੰਦਾ।
ਹਾਂ, ਗਾਟਾ ਬੜਾ ਤਕੜਾ ਉਹਦਾ ਟਰਾਲੀ ਦਾ। ਹਾਂ ਹਾਂ ਹਾਂ, ਕਰ ਲਈ ਗੇਮ।
ਅੱਛਾ, ਵੱਡੇ ਤਾਂ ਹੋਏ ਸਾਰਾ।
ਵੱਡੇ ਤਾਂ ਹੋਏ ਤੇ ਆਰਾਮ ਨਾਲ ਨਹੀਂ ਜਾਂਦੇ ਤੇ। ਮੈਨੂੰ ਲੱਗਦਾ ਕਰ ਲਈ ਗੇਮ। ਮੇਰੇ ਕਹਿਣ ਦੀ ਉਹ ਦੇਰ ਤੀ, ਹਲੇ ਮੈਂ ਕਹਿ ਲਿਆ ਤਾਂ ਮੈਂ ਬਥੇਰਾ ਅੱਤੜ ਦੀ ਖਾਲ ਵੱਢੀ ਨਹੀਂ ਨਾ, ਦੋਏ ਟਾਇਰ ਗਿਰ ਗਏ ਕਿੱਥੇ। ਰੋਕ, ਰੋਕ, ਰੋਕ। ਦੇਖੋ ਰੋਕਿਆ ਵਾ। ਖੜ ਜਾ, ਖੜ ਜਾ, ਉਹ ਪਿੱਛੇ ਨੂੰ ਚੱਲ। ਬੜਾ ਸਿਆਪਾ ਹੀ ਲੈ ਲਿਆ ਤਾਂ ਛੇੜ ਕੇ, ਕਹਿ ਕੇ ਵੀ ਟਰੈਕਟਰ ਚੱਲ। ਬਸ, ਬਸ, ਬਸ।
ਵੀਡੀਓ।
ਥੋੜੀ ਜਿਹੀ ਬੈਕ ਕਰ, ਥੋੜੀ ਜਿਹੀ ਬੈਕ ਕਰ ਦੇ। ਬਸ, ਬਸ, ਬਸ। ਤੂੰ ਬੋਲ ਪਰਾਂ।
ਨਹੀਂ, ਨਹੀਂ।
ਭਾਈ, ਠੀਕ ਗੱਲ ਸੀ, ਜੇ ਪਹਿਲੇ ਖਿੱਚਿਆ ਵਾ ਹੁੰਦਾ ਫਿਰ ਕਰਦਾ ਨਹੀਂ ਕੰਮ। ਚੱਲ, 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 ਲੈ ਜਾ। ਲਓ ਜੀ, ਥੋੜ੍ਹੀ ਜਿਹੀ ਪਹਿਲਾਂ ਆਪਾਂ DASHMESH ਬਾਰੇ ਚਰਚਾ ਕਰ ਲਈਏ। DASHMESH combine, ਸੋ ਬਾਈ ਜਿੱਦਣ ਦੀ ਲਈ ਹੈ ਤਕਰੀਬਨ ਉਹ ਆਪਣੇ ਦੂਜੀਆਂ ਸਟੈਂਡਰਡ ਨਾਲੋਂ ਪਾਈ ਜਾਂਦੀ ਹੈ, ਥੋੜ੍ਹਾ ਥੋੜ੍ਹਾ ਫਰਕ, ਦਿਨ ਦਿਨ 'ਚ ਫਰਕ ਪਾ ਜਾਂਦੀ ਆ। ਉਹਦਾ ਰੀਜ਼ਨ ਦੱਸਦੇ ਆ ਆਪਾਂ, ਇੱਕ ਦੋ ਅੱਜ ਕਰਾਂਗੇ, ਬਾਕੀ ਖੁਸ਼ਪ੍ਰੀਤ ਨੇ ਕਲਿੱਪ ਲਏ ਪਏ ਆ, ਆਪਾਂ ਉਹ ਕਰਦੇ ਆ ਸਾਂਝੇ। ਆ ਦੇਖ ਲਓ, ਮਾੜੀ ਜਿਹੀ 3630 ਦੀ ਕਰੀ ਤੀ ਸਿਫਤ ਜੀ, ਗੜ ਗਿਆ ਤਾਂ ਇੰਨੇ 'ਚ ਹੈ ਨਾ। ਇਹ ਵਾ ਮੈਂ ਦੇਖਿਆ, ਮੈਂ ਜੇ ਮਾੜੀ ਜਿਹੀ ਚੀਜ਼ ਦੀ ਸਿਫਤ ਕਰ ਦਵਾਂ ਨਾ, ਹੁੰਦਾ ਹੀ ਹੁੰਦਾ ਹੈ, ਕਾਰਨ ਹੁੰਦਾ ਹੈ। ਜੇ ਮੈਂ ਮਸ਼ੀਨ ਨੂੰ ਵੀ ਕਹਿ ਦਵਾਂ ਕੁਛ, ਬਸ ਸਮਝ ਲਓ ਜਦੀ ਥੋੜ੍ਹੇ ਟਾਈਮ ਦੇ ਵਿੱਚ ਵਿੱਚ ਤੁਰੰਤ ਐਕਸ਼ਨ ਲੈ ਲੈਣਾ ਮਸ਼ੀਨਰੀ ਨੇ, ਹੈਨਾ। ਆ ਮੈਂ ਟਰੈਕਟਰ ਦੀ ਉਹੀ ਗੱਲ ਕਰਦਾ ਤਾਂ, ਮੈਂ ਲੈ ਚੀੜਾ ਬਹੁਤ ਆ, ਤਕੜਾ ਬਹੁਤ ਆ, ਸਾਲਾ ਖਾਲ 'ਚ ਜਾਂਦਾ ਜਾਂਦਾ ਹੀ ਬੈਠ ਗਿਆ। ਹੈ ਕੁਛ ਨਹੀਂ, ਟੱਕਰ ਮਾੜੀ ਜਿਹੀ ਹੋਤੀ, ਦਬ ਗਏ ਟਾਇਰ ਇੰਨੇ 'ਚ। ਬਜਟ ਨਾਲੇ ਟਰਾਲੀ ਵੀ ਨਹੀਂ ਤੀ ਭਰੀ ਵੀ, ਥੱਲੇ ਨਰਮ ਤਾਂ ਖਾਲ ਵਾਲਾ ਥਾਂ ਤਾਂ ਖਾਲ ਦਾ, ਹੈਨਾ। ਤੇ ਬਾਕੀ ਬਈ ਉਹਦਾ ਜਿਹੜਾ ਨਾ ਫੀਡਰ ਸਿਸਟਮ ਹੈ ਕੰਬਾਈਨ ਦਾ, DASHMESH ਦਾ, ਉਹ ਮਤਲਬ ਜਿਹੜਾ ਇੱਕ ਸਿਲੰਡਰ ਲੱਗਿਆ ਵਾ ਨਾ, ਉਹ ਇੱਕ ਮਤਲਬ ਜੰਪ ਦਾ ਕੰਮ ਦਿੰਦਾ ਹੈ। ਜੇ ਆਪਾਂ ਵੱਟਾਂ ਬੁੱਟਾਂ ਵਾਲੇ ਏਰੀਏ 'ਚ ਵੀ ਲਾਉਣੇ ਆ ਕੰਬਾਈਨ ਨੂੰ, ਤਾਂ ਉੱਥੇ ਕਾਫੀ ਫਰਕ ਪਾ ਜਾਂਦੀ ਹੈ ਮਸ਼ੀਨ ਉਹ। ਮਤਲਬ ਨਾ, ਜਿਵੇਂ ਸ਼ੌਕਰ ਨਹੀਂ ਕੰਮ ਕਰਦੇ ਹੁੰਦੇ ਥੋੜ੍ਹੇ ਥੋੜ੍ਹੇ, ਉਦਾਂ ਕੰਮ ਕਰਦੇ ਆ ਉਹ। ਡੈਂਗਾ ਨਹੀਂ ਲੱਗਣ ਦਿੰਦੇ ਕਟਰ ਨੂੰ, ਜਿਵੇਂ ਦੈੜ ਦੈੜ ਵੱਜਦਾ ਨਹੀਂ ਆਪਣਾ ਕਟਰ ਵੱਜਦਾ, ਤਾਂ ਉਹ ਕੰਮ DASHMESH combine ਦੇ ਵਿੱਚ ਨਹੀਂ ਹੈਗਾ। ਤੇ ਇਹਨਾਂ ਕਾਰਨਾਂ ਕਰਕੇ ਉਹ ਥੋੜ੍ਹੀ ਜਿਹੀ ਇੱਕ ਸਪੀਡ ਉਹਦੀ ਬਰਕਰਾਰ ਰਹਿੰਦੀ ਹੈ, ਸਪੀਡ ਬਣੀ ਰਹਿੰਦੀ ਹੈ। ਸਮਝ ਲਓ ਵੀ ਇਹਨੇ 16 17 ਵੱਢੇ ਤੇ ਉਹ 22 23 ਪਰ ਪਹੁੰਚ ਗਈ ਤੀ, ਇੰਨਾ ਕੁ ਕੰਮ ਦਾ ਫਰਕ ਪਾ ਗਈ ਤੀ। ਉਹ ਤੋਂ ਬਾਅਦ ਫਿਰ ਮਤਲਬ ਦੋਨਾਂ ਨੂੰ ਇੱਧਰ ਉੱਧਰ ਜਾਣਾ ਪਿਆ ਮਸ਼ੀਨਾਂ ਨੂੰ, ਠੀਕ ਹੈ ਜੀ। ਸੋ ਬਾਕੀ ਖੂਬੀਆਂ ਬਹੁਤ ਆ, ਤੇਲ 'ਚ ਬ੍ਰੇਕਾਂ ਉਹਨਾਂ ਦੀ ਮਤਲਬ ਬਹੁਤ ਆਨੰਦ ਬਹੁਤ ਹੈ। ਤੇ ਅੱਗੇ ਅੱਗੇ ਥੋੜ੍ਹੇ ਥੋੜ੍ਹੇ ਉਹਦੇ 'ਚ ਹੋਰ ਵੀ ਹਲੇ ਅਪਡੇਟ ਹੋਣੀ ਹੈ, ਹੈਨਾ। ਤੇ ਬਾਕੀ ਮਸ਼ੀਨ ਦੀ ਬੁਕਿੰਗ ਹੈ ਜਿਹੜੀ, ਉਹ ਹਲੇ ਆਪਣੇ ਕੁਛ ਕੁ ਸੱਜਣ ਵੀਰ ਆ, ਉਹਨਾਂ ਦੀ ਬੁਕਿੰਗ ਵੀ ਕਰਵਾਉਣੀ ਹੈ DASHMESH combine ਦੀ। ਸੋ ਆਪਣਾ ਮਸ਼ੀਨਰੀ ਸੋਹਣੀ ਹੈ, ਸੋ ਬਹੁਤ ਸੋਹਣਾ ਚੱਲੀ ਹੈ, ਕੋਈ ਬ੍ਰੇਕ ਡਾਊਨ ਨਹੀਂ। ਮੈਂ ਕਹਿੰਦਾ ਇੱਕ ਆਨੇ ਦੀ ਵੀ, ਵੈਸੇ ਕਹਿਣਾ ਨਹੀਂ ਚਾਹੀਦਾ, ਫਿਰ ਐਕਸ਼ਨ ਲੈ ਲੈਂਦੀ ਹੈ, ਬਸ ਆਪਾਂ ਠੀਕ ਹੈ, ਕੰਮ ਓਕੇ ਹੈ, ਹੈਨਾ। ਤੇ ਉਹ ਚੱਲਦੀ ਆਪਣੀ ਰਾਣੀ। ਤੇ ਬਾਕੀ ਹੁਣ ਗੋਗੀ ਨੇ ਕਲਿੱਪ ਲਏ ਵੇ ਆ, ਥੋੜ੍ਹੇ ਜਿਹੇ ਆਪਾਂ ਗੋਗੀ ਵਾਲੇ ਐਡ ਕਰਦੇ ਹਾਂ। ਸੋ ਠੀਕ ਹੈ ਜੀ, ਬਾਕੀ ਕਰੋ ਇੰਜੋਏ ਫਿਰ ਗੋਗੀ ਦੇ ਜਿਹੜੇ ਅੱਗੇ ਕਲਿੱਪ ਲਏ ਵੇ।
ਹਾਂਜੀ, ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਪੰਮੇ ਯਾਰ, ਮੀਂਹ ਨਹੀਂ ਸਾਲਾ ਕੁਛ ਕਰਨ ਦੇ ਰਿਹਾ ਇਸ ਵਾਰੀ।
ਕਿਉਂ, ਕਰਨ ਕਾਹਤੋਂ ਨਹੀਂ, ਵੱਢ ਤਾਂ ਰਹੀ ਆ ਕਣਕ।
ਲੈ, ਵੱਢ ਰਹੀ ਆ, ਮੀਂਹ ਆ ਫੇਰ ਆ ਦੇਖੋ ਜੀ ਕਿੰਨਾ ਚੱਲ ਰਿਹਾ ਮੀਂਹ, ਫੇਰ ਆ ਗਿਆ, ਪੈਣ ਲੱਗ ਗਿਆ।
ਇਹ ਤਾਂ ਮੋਟੇ ਮੋਟੇ ਕਣੇ ਆ, ਕੁੱਦੜੀ ਮਾਰ ਰਿਹਾ ਹੈ।
ਕੁੱਦੜੀ ਜ਼ਿਆਦਾ ਹੋ ਗਈ ਹੈ ਨਾ।
ਹਾਂ, ਕੁੱਦੜੀ।
ਆਹ ਸ਼ੇਰ ਉਰੇ ਖੜਾ ਹੈ।
ਇਹ ਆ, ਉਹ ਫਿਰ ਮਸ਼ੀਨ ਆ ਗੇੜਾ ਲਾ ਰਹੀ ਆ, ਤਾਂ ਖੜਾ ਹੈ।
ਕਿਉਂ?
ਇਹ ਉਹ ਜੱਟ ਆ ਬਈ ਬਾਈ ਇਹ, ਜਿਹਨਾਂ ਕੋਲ ਟਰਾਲੀ ਵੀ ਵਧੀਆ, ਟਰੈਕਟਰ ਵੀ ਵਧੀਆ, ਪਰ ਬੈਟਰੀ ਨਹੀਂ ਰਖਾਉਣੀ, ਬੈਟਰੀ ਨਹੀਂ ਰਖਾਉਣੀ ਸਾਲੀ।
ਆਪੀ ਕੁਝ ਹੋਰ ਬਿਆਨ ਕਰ ਰਹੀ ਆ। ਅਲਟਰਨੇਟਰ ਦਿਮਾਗ ਧੋਖਾ ਦੇ ਗਿਆ।
ਨਹੀਂ, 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 ਵੀ ਬੈਟਰੀ ਨਾ ਸਾਲੀ ਕਿਤੇ ਰਖਾਉਣੀ ਪੈ ਜਾਵੇ। ਹੁਣ
ਬੈਟਰੀ ਚੂਹਾ ਤਾਰ ਕੱਟ ਗਿਆ ਤਾ।
ਹੁਣ ਇਹ ਨਾ ਵਿਚਾਰਾ ਬਿਨਾਂ ਬੈਟਰੀ ਤੋਂ ਨਾ ਸਟਾਰਟ ਹੁੰਦਾ ਨਾ ਕੁਛ। ਜੀ ਵੀਰਿਓ, ਅਮਨੀ ਦੇ ਬਾਅਦ ਚਾਚਾ ਆਪਾਂ ਆਪਣੇ ਲਾ ਲਏ ਹਨਾ।
ਹੈਂ?
ਆਪਾਂ ਆਹ ਤੱਕ ਤਾਂ ਬਾਈ ਰਾਤ ਵੱਢ ਲੈ ਗਏ ਤੇ ਅਸੀਂ 9 ਕਿੱਲੇ, ਆ ਦੋ ਰਹਿ ਗਏ ਤੇ 2.25 ਕਿੱਲੇ।
ਚੱਲ ਕੋਈ ਨਾ, ਵੱਢਿਆ
ਇਹ ਵੀ ਚੱਕ ਲਏ ਆਪਾਂ ਨੇ ਬਸ, ਜਾਣੀ ਕਿ ਕਹਿੰਦੇ ਜਿਹੜੀ ਟਰਾਲੀ 'ਚ ਪੈ ਜਾਣ ਦਾਣੇ ਤਾਂ ਉਹੀ ਆਪਣੇ ਹੁੰਦੇ।
ਉਹ ਆਪਣੇ ਆ।
ਹਾਂ, ਜਿਹੜੇ ਨੀਲੀ ਛੱਤ ਥੱਲੇ ਪਏ ਆ ਨਾ ਤਾਂ ਕੁਛ ਨਹੀਂ ਪਤਾ
ਉਹ ਖੁੱਲੇ ਆ, ਉਹ ਤਾਂ ਪਰਮਾਤਮਾ ਦੇ ਹੱਥ 'ਚ ਆ।
ਹਾਂ, ਤਾਂ ਮੈਂ ਕਿਹਾ ਵੀ ਚੱਲ ਵੱਢ ਲਵਾਂ, ਵੀ 2 ਕਿੱਲੇ ਰਹਿ ਗਏ। ਇਹ ਤਾਂ ਚਾਚਾ ਤਾਂ ਹਲੇ ਨਾ ਨੁੱਕਰ ਕਰਦਾ ਤਾ, ਕਹਿੰਦਾ ਪਿੰਡ ਚੱਲਦੇ ਆ, ਪਿੰਡ ਚੱਲਦੇ ਆ। ਮੈਂ ਕਿਹਾ ਨਹੀਂ, ਨਿਬੇੜਨ ਦੇ ਕੰਮ, ਕੋਲ ਆਏ ਵੇ ਆ ਟਰਾਲੀ। ਮੈਂ ਤਾਂ ਸਿੰਗਲ ਟਾਇਰੀ ਜਿਹੀ ਚੱਕੀ, ਮੈਂ ਕਿਹਾ ਵੀ ਦੋ ਤਾਂ ਕਿੱਲੇ ਆ, ਵਿੱਚ ਪਾ ਕੇ ਘਰਾਂ ਲੈ ਕੇ ਚੱਲੀਏ। ਇਹਨੂੰ ਮੈਂ ਪਾਸ ਗਿਆ ਦੱਸਤਾ ਵੀ ਕਿੱਥੇ ਤੇ ਮਾਰਦੀ ਆ, ਉਹਨਾਂ ਨੇ ਹਟਦਾ ਨਹੀਂ।
ਬਸ।
ਅੱਜ ਅੱਛਾ, ਹਵਾ ਹੁਵਾ ਮਾਰਤੀ ਅੱਜ ਅਸੀਂ ਨੇ।
ਹਾਂ ਹਾਂ। ਮਸ਼ੀਨ ਨੇ ਵੀ ਵਿਚਾਰੀ ਨੇ ਘੰਟਾ ਆਰਾਮ ਕਰਿਆ, ਆਪਾਂ ਨੇ ਵੀ ਘੰਟਾ ਆਰਾਮ ਕਰਿਆ, 36 ਘੰਟੇ ਹੋ ਗਏ ਚੱਲਦੀ ਨੂੰ।
36 ਘੰਟੇ ਹੋ ਗਏ ਜਲਦੀ ਨੂੰ।
ਨਾ ਠੀਕ ਆ ਯਾਰ, ਤੂੰ ਗੱਲ ਸੁਣ ਮੇਰੀ, ਸਵੇਰੇ ਕਿੰਨੇ ਵਜੇ ਬੰਦ ਕਰੀ ਆ?
ਹਾਂ, 4 ਵਜੇ।
4 ਵਜੇ ਬੰਦ ਕਰੀ ਆ।
ਹਾਂ, 5 ਵੱਜ ਗਏ, 5 ਵਜੇ ਆਪਾਂ ਨੇ ਲੈ ਗਏ ਤੇ ਇਹਨੂੰ 5 ਵਜੇ ਥੋੜੀ ਜਿਹੀ ਲੇਟ ਚੱਲ।
ਹਾਂ, 5 ਵਜੇ ਫੇਰ ਸੈਲਫ ਵੱਜ ਗਈ। ਹਾਂ ਚੱਲ ਆਏ ਤਾਂ ਹੁਣ ਮਾੜਾ ਮੋਟਾ ਅਗਲਾ ਖੇਤ ਚ ਨਹੀਂ ਆਇਆ ਹੈਗਾ, ਆਪਾਂ ਤਾਂ ਚਲੇ ਗਏ ਤੇ ਅਗਲੇ ਦੇ ਟਾਈਮ ਨਾਲ।
ਹਾਂ, ਆਪਾਂ ਵੀ ਦੋਨਾਂ ਨੇ ਘੰਟਾ ਘੰਟਾ ਹੀ ਆਰਾਮ ਕਰਿਆ, ਹੋ ਗਏ ਆਪਾਂ ਨੂੰ 38 38 ਘੰਟੇ ਤਾਂ ਹੈ ਨਾ
36 ਉਹ ਹੋ ਚੱਲੇ ਸਵੇਰ ਦੇ ਕੱਲ ਦੇ, ਚੱਲ 2 ਦਿਨ ਦੇ ਕੰਮ ਆ।
ਸਾਨੂੰ ਦੋਨਾਂ ਨੂੰ। ਪਰ ਚਾਚਾ ਲੱਗ ਨਹੀਂ ਰਿਹਾ ਵੀ ਆਪਾਂ ਇੰਨਾ ਇੰਨਾ ਟਾਈਮ ਕੱਢ ਕੇ ਨਾ ਬਿਨਾਂ ਸੁੱਤੇ, ਇਹ ਘੰਟਾ ਕੇ ਜਿਹੜਾ ਸੌ ਕੇ ਉਹਨਾਂ ਦਾ ਫਰਕ ਤਾਂ ਪੈਂਦਾ ਹੀ ਆ।
ਹਾਂ ਮੈਂ ਤਾਂ ਸਮਝ ਹੀ ਨਹੀਂ, ਉਹ ਘਰਾਂ ਜਾ ਕੇ ਮੈਂ ਤਾਂ ਨਹਾ ਕੇ ਕੱਪੜੇ ਬਦਲ ਕੇ ਆ ਗਿਆ ਤਾਂ ਮੈਂ।
ਉਹ ਮੈਂ ਨਹਾ ਕੇ ਪਿਆ, ਮੈਂ ਉਹ ਖੜਾ ਵੀ ਹੋਣ ਲੱਗ ਗਿਆ ਅੱਜ, ਉਹ ਸੀਟ ਪਰ ਅੱਜੇ ਖੜਾ ਹੋਣ ਲੱਗ ਗਿਆ ਬਾਈ। ਹਲੇ ਉਹਨੇ ਕਿੱਲੇ ਚਾਰ ਵੱਢੇ ਆ। ਮੈਂ ਕਹਿੰਦਾ ਜੇ ਦਿਹਾੜੀ ਲੱਗ ਜਾਵੇ ਇਹਦੀ, ਉਹਦਾ ਮੁੱਦਾ ਉਹ ਚਲਾਵੇ
ਇਹ ਤਾਂ ਫੜ ਕੇ ਤਾਰਨਾ ਪਊਗਾ।
ਇਹ ਤਾਂ ਮੁੱਦਾ
ਹਾਂ
ਆ। ਨਹੀਂ ਚਾਚਾ, ਹੁਣ ਬੀਜ ਰੱਖਣੇ, ਪਹਿਲਾਂ ਮੇਰੀ ਸਲਾਹ ਤੇ ਵੀ ਆਹ ਬੀਜ ਰੱਖ ਲਈਏ, ਪਰ ਹੁਣ ਨਹੀਂ, ਮੈਂ ਕਿਹਾ ਨਹੀਂ, ਹੁਣ
ਨਾ ਨਾਲੇ ਕਹਿੰਦਾ ਲੇਟ ਹੋ ਗਈ ਦੀ ਐਤਕੀ ਬਜਾਈ।
ਲੇਟ ਵੀ ਹੋ ਗਈ ਦੀ ਚਾਚਾ, ਪਰ ਥੋੜਾ ਜਿਹਾ ਨਾ ਫਰਕ ਆ, ਥੈਲੀ ਵਾਲਾ ਹੀ ਪਾਵਾਂਗੇ ਬੀਜ।
ਹਾਂ ਅੱਛਾ ਅੱਛਾ, ਹਾਂ
ਇਹ ਜਾਣੀ ਕਿ ਕਣਕ ਰੱਖ ਲੈਣੀ ਆਪਾਂ ਨੇ, ਉਹ ਦਿਨਾਂ 'ਚ ਫਿਰ ਇਹਨੂੰ ਸੇਲ ਕਰ ਦਾਂਗੇ। ਆਹ 3086 ਆ, ਉਹ ਹੋਰ ਤਾਂ ਬੀਜ 303 ਦਾ, ਉਹਦਾ ਇੱਕੇ ਕਿੱਲਾ ਲਾਇਆ ਹੋਇਆ 303 ਦਾ, ਤਾਂ ਉਹਦਾ ਘਰ ਘਰਾਂ ਖਾਣ ਵਾਸਤੇ ਰੱਖਾਂਗੇ ਉਹਨੂੰ।
ਹਾਂ ਠੀਕ ਆ।
ਉਹਦਾ ਫਰਕ ਆ ਬਹੁਤ, ਰੋਟੀ ਦੇਖੀ ਉਹਦੀ ਚਿੱਟੀ ਬਣਦੀ ਆ ਉਹ ਬੀਜ ਦੀ।
ਕਿਹੜੇ ਦੀ? ਅੱਛਾ
ਬਾਕੀ ਦੇਖ ਬਾਈ, ਹਰੇਕ ਦਾ ਆਪਣਾ ਆਪਣਾ ਉਹ ਆ, ਆਪਾਂ ਜਾਣੀ ਕਿ ਉਹਦਾ ਸਹੀ ਮੈਨੂੰ ਲੱਗਿਆ। ਆ ਸਫੈਦੇ ਦੇਖ ਲੈ ਕਿਆ ਸੋਹਣੇ ਲੱਗਦੇ ਆ, ਦੋ ਸਾਈਡ ਸਫੈਦੇ ਟੁੱਟ ਲਏ ਆਪਣੇ ਹਨਾ, ਇਹ ਵੀ ਚੱਕ ਕੇ ਲੈ ਕੇ ਜਾਣੇ ਆ ਯਾਰ।
ਉਹ ਸਾਲੀ ਹਵਾ ਕਿਹੜੇ ਥੋੜੀ ਚੱਲਦੀ ਆ, ਹਵਾ ਕਿਹੜੇ ਥੋੜੀ ਚੱਲਦੀ ਆ।
ਹੈਂ, ਹਵਾ ਵੀ ਬਹੁਤ ਚੱਲਦੀ ਆ।
ਇਹ ਬੜੀ ਮੋਟਾ ਬਣਾਇਆ ਤਾਂ ਯਾਰ।
ਇਹਨੂੰ ਆਉਂਦਾ ਕੁਛ ਇਹਦੇ ਚ। ਰਾਤ ਕਿਹਦਾ ਘੰਟਾ ਇੱਕ ਹੋਇਆ ਹਲੇ ਆਏ ਨੂੰ,
ਆਹੋ।
ਹੋਰ ਉਹਦੀ ਲੱਗੀ ਵੀ ਆ ਰਾਤ ਦੇ ਬੈਠਾ ਡੋਲ ਪਰ। ਨਾਲੇ ਦਿਨ ਚ ਕਿੰਨਾ ਸਲਾਹ ਤਾ, ਆਪਾਂ ਤਾਂ ਦੋਵਾਂ ਨੇ ਹਲੇ ਅੱਖ ਵੀ ਨਹੀਂ ਲਾ ਕੇ ਦੇਖੀ ਦਿਨ ਚ। ਮੈਂ ਲੱਗਿਆ ਤਾਂ ਸੌਣ, ਇੰਨੇ ਨੂੰ ਫੋਨ ਆ ਗਿਆ ਵੀ ਉਹਨਾਂ ਨੇ ਕੰਪਨੀ ਵਾਲਿਆਂ ਨੇ ਆਉਣਾ। ਬਾ ਉਹ ਤੈਨੂੰ ਪਤਾ ਹੀ ਆ ਫਿਰ ਹੁਣ ਉਹਨਾਂ ਦਾ ਤੈਨੂੰ ਪਤਾ ਹੀ ਆ।
ਅੱਛਾ ਉਹ ਚੱਲ ਵਧੀਆ ਆ ਕੇ ਚਲੇ ਗਿਆ ਟਾਈਮ ਨਾਲ ਅੱਜ ਵੀ।
ਹੋਰ
ਹਾਂ
ਪਰ ਅੱਜ ਨਹੀਂ ਆਪਣੇ ਬਾਈ ਮਸ਼ੀਨ 1 ਮਿੰਟ ਵੀ ਰੋਕੀ, ਚੱਲ ਰਹੀ ਆ ਜੱਦੀ ਉਹ। ਚਾਚੇ ਦੇ ਕਹਾਣੇ ਗੱਲ ਸੱਚੀ ਆ ਚਾਚਾ, 38 ਘੰਟੇ ਹੋ ਚੱਲੇ ਅੱਜ।
ਕੱਲ ਸਵੇਰੇ 6 ਵਜੇ ਦੀ ਚੱਲ ਰਹੀ ਆ।
ਹਾਂ।
ਕੱਲ ਅਮਲੀ ਉਹਨਾਂ ਦੇ ਵੱਢੇ ਕੱਲ।
ਹਾਂ,
ਹੈਂ?
ਕੱਲ, ਹਾਂ।
ਉਹਦੇ ਜੋ ਬੰਦੇ।
ਜੋ ਬੰਦੇ।
ਜੋ ਬੰਦੇ ਵੱਢੇ, ਫੇਰ ਲਾਡੀ ਉਹਨਾਂ ਦੇ, ਫੇਰ ਕਾਲੂ ਦੇ, ਫੇਰ ਆਪਣੇ।
ਫੇਰ ਆਪਣੇ।
ਫੇਰ ਅੱਜ ਪੱਪੇ ਦੇ।
ਹਾਂ।
ਫੇਰ ਅਮਲੀ ਉਹਨਾਂ ਦੇ।
ਅੱਜ ਤਾਂ ਆਪਣੇ ਹੋ ਗਈ ਤੀ ਉਰੇ। ਅੱਜ ਵਾਲਾ ਦਿਨ ਤਾਂ ਆਪਣੇ ਉਰੀ ਚੜ ਗਿਆ ਤਾ।
ਨਹੀਂ, ਉਹਨੂੰ ਐਂ ਕਹਿ ਦੇਣਾ ਉਹ।
ਉਹ ਦੇਖ ਲੈ, ਆਹ ਦੋਏ ਕਿੱਲੇ ਅੱਜ ਦੇ ਦਿਨ 'ਚ ਵੱਢੇ ਗਏ। ਪਹਿਲਾਂ ਆਪਾਂ ਤੜਕੇ ਵੱਢ ਕੇ ਲੈ ਕੇ ਗਏ, ਹੁਣ ਸ਼ਾਮ ਨੂੰ ਫੇਰ ਚੱਕ ਲਏ।
ਉਹ ਪਹਿਲੀ ਤਰੀਕ ਤੇ ਪੈ ਜਾਂਦਾ ਨਾ ਉਹ।
ਹਾਂ। ਤੇ ਹੁਣੇ ਲਾਈਟਾਂ ਜਿਹੀਆਂ ਬਾਲਣ ਲੱਗ ਗਿਆ, ਰਾਤ ਨੂੰ ਘੱਟ ਦਿਖਦਾ ਇਹਨੂੰ। ਨਾਲੇ ਕਹਿੰਦੇ ਉੱਲੂਆਂ ਨੂੰ ਪੂਰਾ ਦਿਖਦਾ ਹੁੰਦਾ।
ਉੱਲੂ ਨਹੀਂ ਹੈਗਾ ਇਹ।
ਹਾਂ।
ਇਹਦੇ ਕੁੜੀ ਜੋ ਦੇ ਦੇ ਡਬਲ ਅੱਖਾਂ, ਇੱਕ ਬੱਕਰੇ ਦੀ ਆ, ਇੱਕ ਉੱਲੂ ਦੀ ਆ, ਇਹਦੇ ਦੋ ਅੱਖਾਂ ਇਹਦੇ।
ਇਹਦੇ ਦੋ ਅੱਖਾਂ ਕਹਿੰਦਾ। ਤੇਰਾ ਵੀ ਗਲ ਜਿਹਾ ਖਾਸਾ ਅਪਸੈਟ ਜਿਹਾ ਲੱਗਦਾ ਮੈਨੂੰ।
ਗਲ ਤਾਂ ਫਿਰ ਉਹਨੇ ਗਰਦਾ ਚੜ੍ਹੀ ਜਾਂਦਾ ਯਾਰ।
ਅੱਛਾ।
ਹੋਰ ਕਿਆ। ਚੱਲ ਮਾਰਾਂਗੇ ਰਾਤ ਨੂੰ ਗਲਾਸੀ ਇੱਕ।
ਹੋਰ ਉਹ ਤਾਂ ਚੱਲ ਜ਼ਰੂਰੀ ਆ। ਓ ਬਈ ਮਿੱਤਰੋ, ਅੱਜ ਅਮਨੀ ਦੇ ਆਏ ਹੋਏ ਆ ਦੁਬਾਰੇ ਫੇਰ। ਬਾਈ ਜੀ ਦਾ ਟਰਾਲੀ ਦਾ ਟਾਇਰ ਪੈਂਚਰ ਹੋ ਗਿਆ ਤਾਂ ਬਾਈ ਜੀ ਫਿਰ ਕਿਵੇਂ ਲਵਾਇਆ? ਚਾਨਣਾ ਪਾਓ।
ਹਾਂ, ਬਰਾਸ ਲਵਾ ਕੇ ਲਿਆਂਦਾ, ਗੱਭਰੂ ਲੈ ਗਿਆ ਤਾਂ।
ਗੱਲ ਉਹਦੇ ਤਾਂ ਹੱਥ ਨਾ ਐਸੇ ਹੁੰਦੇ ਆ। ਬਾਈ, ਸਾਡੇ ਪਿੰਡ 'ਚ ਇੱਕ ਇਕਲੌਤਾ ਹੀ ਡਰਾਈਵਰ ਆ, ਉਹ ਕੁਛ ਨਾ ਕੁਛ ਕਰਕੇ ਲਿਆਉਂਦਾ। ਗੱਲ ਸਹੀ ਨਹੀਂ ਇਹ? ਉਹਨੇ ਕੁਛ ਨਾ ਕੁਛ ਕਰਕੇ ਲਿਆਉਣਾ। ਪਰ ਚੱਲ ਵਧੀਆ ਵੱਢੇ ਗਏ ਆਪਣੇ। 29ਵੇਂ ਕਿੱਲੇ 'ਚ ਚੱਲ ਰਹੀ ਆ ਅਮਨੀ, ਸੋਹਣੀ ਐਵਰੇਜ ਆ। ਚਾਚਾ ਪਾਣੀ ਵੀ ਲਿਆਇਆ, ਡਿੰਪਾ ਚਾਚਾ ਚਾਹ ਪੀਣ ਲੱਗਿਆ। ਅੰਬੂਜਾ ਸੀਮੈਂਟ ਵੀ ਭਰਤੀ ਅੱਜ। ਅੱਜ ਅੰਬੂਜਾ ਸੀਮੈਂਟ ਦੀ ਵੀ ਕਰ। ਮੈਂ ਕਿਹਾ ਈਦ ਦਾ ਚੰਦ ਕਦੇ ਕਦੇ ਉਹ ਦਿਖਦਾ ਇਹ।
ਅੱਜ ਦੇਖਦਾ ਅੱਜ ਆਇਆ ਵਾ।
ਹਾਂ, ਇਹ ਕਦੇ ਕਦੇ ਉਹ ਦਿਖਦਾ, ਨਹੀਂ ਇਹ ਦਿੱਲੀਓਂ ਹੁੰਦਾ ਜ਼ਿਆਦਾਤਰ ਤਾਂ।
ਦੇਖ ਲਈ ਕਿਆ ਚੱਲਦਾ। ਫੋਟੋਆਂ ਖਿੱਚ ਲਈ ਇਹਦੀਆਂ, ਰੋਜ਼ ਦੇਖ ਲਿਆ ਕਰ।
ਹਾਂ ਬਾਈ ਚਾਚੇ, ਪੂਰਾ ਹੀ ਬਹੁਤ ਤੇਜ਼ ਚੱਲ ਰਿਹਾ, ਦੇਖ ਲੈ, 2 ਦਿਨ ਹੋ ਗਏ।
ਠੰਡਾ ਹੋਇਆ ਵਾ।
2 ਦਿਨ ਹੋ ਗਏ।
ਚਾਹ ਪਕਾਏ ਪਏ ਆ ਭੈਣ ਦੇ ਮੁੰਡੇ ਨੇ।
ਹਾਂ।
ਓਏ ਲਵੇ ਨਾ ਲਾ।
ਉਹ ਲਵੇ ਨਾ ਲਾ, ਜੀਰੀ ਨਹੀਂ ਆਇਆ ਇਹ। ਵਿੰਗੜ ਜੇ।
ਇੰਨਾ ਲਵੇ ਨਾ ਲਾ, ਥੋੜਾ ਜਿਹਾ।
ਐ ਛੱਲ ਮਾਰਨੀ ਐ ਇਹਨੇ। ਪਾਣੀ ਤੇ ਕਣਕ ਦਾ ਕੋਈ ਰੌਲਾ ਪਤਾ ਨਹੀਂ ਲੱਗਦਾ ਕਦ ਕਿੱਥੇ ਨੂੰ ਗਿਰ ਜਾਵੇ।
ਬਹੁਤਾ ਲਵੇ ਨਾ ਲਾ, ਬਸ ਥੋੜਾ ਥੋੜਾ ਕਰ ਲੈ।
ਲੈ ਬਈ ਆਪਾਂ ਚਾਚੇ ਨਾਲ ਮਾਰਦੇ ਆਂ ਗੱਲਾਂ ਹੁਣ। ਟਿੰਪਾ ਚਾਚਾ ਉਤਰਿਆ ਆ ਥੱਲੇ, ਸਵੇਰ ਦਾ ਲੱਗਿਆ ਵਾ ਅੱਜ। ਓ DASHMESH ਕੰਬਾਈਨ, DASHMESH ਕੰਬਾਈਨ ਦੀਆਂ ਟੀ-ਸ਼ਰਟਾਂ, ਨੀਲਾ ਪਰਨਾ, ਢਿੱਡ ਕੱਢੀ ਖੜਾ।
ਓਏ।
ਹਾਂ ਜੀ।
ਕਿਵੇਂ ਹੋ?
ਠੀਕ ਆ ਜੀ।
ਆਪਾਂ ਨੇ 29ਵੇਂ ਕਿੱਲੇ ਚ ਲੱਗੀ ਵੀ ਆ ਮਸ਼ੀਨ ਆਪਣੀ।
ਹਾਂ।
ਕੱਛਾ ਵੀ ਦੇਖੇ Dashmesh ਵਾਲਾ ਹੀ ਆ।
ਲੀਲਾ, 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 ਲੀਲਾ।
ਪੂਰੀਆਂ ਬੰਦ ਕਰ ਨਹੀਂ, ਸ਼ਰਟ ਦੇ ਕੇ ਗਈ।
ਉਹ ਨਾ ਪਤਾ ਵੀ ਨਿੱਬੜ ਦਾ ਗਰੀਸ ਕਰ।
ਗਰੀਸ ਕਰ।
ਬੈਠੇ ਉਹ ਕੁਤੜੀ ਤਾਂ ਖਾਂਦੀ ਆ।
ਵੀ ਇਹ ਪੂਰੀਆਂ ਹੋਏ ਦੇ ਕੇ ਜਾਣੀ ਚਾਹੀਦੀ ਇਹਨਾਂ ਨੂੰ।
ਚੱਲ ਕੋਈ ਨਾ।
ਪਹੁੰਚਾ ਪੀਰੋ।
ਹੈ ਕਿ ਨਹੀਂ? ਗਲਤ ਗੱਲ ਆ ਯਾਰ।
ਕਿਆ ਕਹਿੰਦਾ ਗੋਗੀ ਪੁੱਤ?
ਮੈਂ ਕਿਹਾ ਠੀਕ ਚੱਲਦੀ ਆ ਰਾਣੀ।
ਹਾਂ, ਕੱਲ ਵਾਲੇ ਟਾਈਮ ਨਾਲ ਆ, ਠੀਕ ਆ।
ਕੱਲ ਵਾਲੇ ਟਾਈਮ ਨਾਲ।
ਉਹਨੂੰ ਪੁੱਛ ਕਿਵੇਂ ਚੱਲਦੀ ਰਾਣੀ।
ਉਹ ਤਾਂ ਹੋਰ ਮਸ਼ੀਨ ਪਰ ਭੇਜਿਆ ਤਾਂ ਉਰੇ ਨੂੰ ਆ ਗਿਆ। ਪਾਪੇ ਕਹਿੰਦਾ ਮੈਂ ਕਿਹਾ ਤਾਂ ਵੀ ਚੱਲ ਦਿਲਪ੍ਰੀਤ ਕੋਲ ਚਲੇ ਜਾ।
ਰਾਣੀ ਕਿਵੇਂ ਚੱਲਦੀ?
ਕਰਕੇ ਅਮਨੀ ਨੂੰ ਫੋਨ, ਉਰੇ ਨੂੰ ਆ ਗਿਆ। ਮੈਂ ਕਿਹਾ ਚੱਲ ਚਲਾ ਲਾ, ਕੋਈ ਗੱਲ ਨਹੀਂ। ਇਹ ਨਵੀਂ ਮਸ਼ੀਨ ਦੇ ਨਾਂ ਨੂੰ ਇਹ ਆ। ਓ ਚਾਚਾ ਜੀ, ਚਾਚਾ ਜੀ, ਇਹ ਨਵੀਂ ਮਸ਼ੀਨ ਦੇ ਨਾਂ ਨੂੰ ਇਹ ਆ, ਪੁਰਾਣੀ ਪਰ ਕੋਈ ਨਹੀਂ ਤਾਂ ਆਉਂਦਾ ਫ੍ਰੀ ਚ।
ਯਾਰ ਡਰਾਈਵਰ ਦਾ ਡਰਾਈਵਰ ਆਇਆ ਤਾਂ ਯਾਰ, ਫ੍ਰੀ ਚ ਡਰਾਈਵਰ, ਨਵੀਂ ਪੁਰਾਣੀ ਕਹਿ ਕੇ।
ਹੁਣ ਮੈਨੂੰ ਇਹ ਤੂੰ ਸੱਚ ਸੱਚ ਦੱਸ, ਜਿੰਨੀਆਂ ਪਿੰਡ 'ਚ ਮਸ਼ੀਨਾਂ ਆਈਆਂ ਸੁੱਖੇ ਨੇ ਨਵੀਆਂ ਚਲਾਈਆਂ ਕਿ ਨਹੀਂ?
ਉਹ ਤੂੰ ਗਲਤ ਆ।